ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਠੱਠਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਾਕਟਰ ਭੋਲੇ ਉਹਨਾਂ ਕੋਲ ਆਪਾਂ ਆਏ ਹਾਂ ਤੇ ਬਿਲਕੁਲ ਚਗਾਵੇਂ ਦੇ ਨਾਲ ਹੀ ਪਿੰਡ ਆ ਵੀਰ ਜੀ ਹੁਣਾਂ ਦਾ ਠੱਠਾ। ਚਗਾਵਾਂ ਲੋਪੋਕੇ ਬਿਲਕੁਲ ਲਾਗੇ ਲਾਗੇ ਹੀ ਆ। ਤੇ ਅੱਗੇ ਵੀ ਇਸ ਘਰ ਦੇ ਵਿੱਚ ਤੁਹਾਨੂੰ ਵੀਡੀਓ ਦਿਖਾਈ ਦੀਆਂ ਵਾ। ਅੱਜ ਵੀ ਤੁਹਾਨੂੰ ਟੋਟਲ 5 ਗਾਵਾਂ ਤੁਹਾਨੂੰ ਦਿਖਾਉਣੀਆਂ ਵਾ, ਕੋਈ ਸੂਈਆਂ ਵਾ ਤੇ ਕੋਈ ਗੱਭਣ ਆ। ਤੇ ਗੱਲਬਾਤ ਹੁਣ ਕਰਦੇ ਆ ਤੇ ਪੁੱਛਦੇ ਆ ਸਾਰੀ ਡਿਟੇਲ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ ਦੋ ਟਾਈਮ ਚੁਆਈ ਕਰਕੇ, ਤਸੱਲੀ ਕਰਕੇ, ਵੇਚ ਚਾਖ ਕੇ ਖੜੋ ਤੇ ਗੱਭਣ ਆਪਣੀਆਂ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚੁਆਈ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਕੀ ਹਾਲ ਚਾਲ ਵੀਰ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ, ਠੀਕ ਠਾਕ। ਹੋਰ ਉਦੋਂ ਅੱਧੇ ਘੰਟੇ ਦੀ ਮਾਲ ਵਿਕ ਗਿਆ ਸਾਰਾ ਜੀ।
ਵੇਚ ਗਿਆ ਉਦਣ ਵਾਲਾ ਮਾਲ ਫਿਰ? ਠੀਕ ਹੈ।
ਹਾਂਜੀ, ਸੱਤ ਗਾਵਾਂ ਸੀ, ਉਹਨਾਂ ਚੋਂ ਇੱਕ ਗਾਂ ਰਹਿ ਗਈ, ਬਾਕੀ ਸਾਰੀਆਂ 6 ਸੇਲ ਹੋ ਗਈਆਂ।
ਤੇ ਅੱਜ ਵੀ? ਅੱਛਾ, 6 ਵੇਚ ਗਈਆਂ ਸੀ ਸੱਤਾਂ ਚੋਂ।
ਹਾਂਜੀ,
ਠੀਕ ਹੈ। ਤੇ ਅੱਜ ਵੀ ਉਦਣ ਵਾਂਗੂ ਰੇਟ ਜਾਇਜ਼ ਹੀ ਹੋਣਗੇ?
ਬਿਲਕੁਲ ਜਾਇਜ਼ ਹੋਣਗੇ, ਸਾਫ ਸੁਥਰਾ ਮਾਲ ਹੋਏਗਾ, ਐਡੀ ਐਡੀ ਮੋਟੀਆਂ ਧਾਰਾਂ ਹੋਣਗੀਆਂ, ਕੋਈ ਥਣ ਚ ਵਾਧ ਘਾਟ ਨਹੀਂ ਕਿਸੇ ਚ ਹੋਣਗੇ ਤੇ ਤਾਜ਼ੀਆਂ ਵੱਛੀਆਂ ਸੂਈਆਂ ਸਾਰੀਆਂ।
ਅੱਛਾ, ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਹੈਗਾ ਡਾਕਟਰ ਭੋਲਾ, ਪਿੰਡ ਠੱਠਾ, ਨੇੜੇ ਲੋਪੋਕੇ ਚਗਾਵਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ।
98554 84286, 98550 84290।
ਠੀਕ ਹੈ ਜੀ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਪਹਿਲੇ ਨੰਬਰ ਤੋਂ ਹੀ ਆਪਾਂ ਕਰ ਲਈਏ।
ਹਾਂਜੀ ਹਾਂਜੀ, ਇਹ ਦੂਸਰਾ ਸੂਆ ਵੱਛੀ ਸੂਈ ਹੈ ਜੀ, ਅੱਜ 3 ਦਿਨ ਹੋਏ ਸੂਈ ਨੂੰ।
ਕਿੰਨਵਾਂ ਸੂਆ ਸੂਈ ਜੇ? ਅੱਛਾ, ਠੀਕ ਹੈ।
ਇਸ ਮੌਕਾ 13 ਕਿਲੋ ਬੋਲਾ ਤਿਆਰ ਹੈ ਜੀ।
ਤਿਆਰ ਜਿਹੜਾ ਮੌਕੇ ਤੇ।
ਹਾਂਜੀ, ਦੁੱਧ 16-17 ਕੱਢੀ ਜਾਏਗੀ ਹਰਪ੍ਰੀਤ ਜੀ।
ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ? ਤੋਰੋ ਹਾਂ ਫਿਰ ਇੱਕ ਵਾਰੀ। ਬੱਚਾ ਕਿਹੜਾ ਜੀ ਇਹਦਾ?
ਬੱਚਾ ਉਹ ਲੱਗੇ ਬੱਚਾ ਜੀ ਉਹਦੇ ਨਾਲ ਵੱਛਾ ਜੀ
ਕੀ ਜੇ ਮਗਰ? ਆਹ ਬੱਚਾ ਜੇ ਇਹਦਾ।
ਤਾਜ਼ਾ,
ਤੇ ਆਹ ਨਾੜੂ ਵੀ ਆਪਾਂ ਦੇਖ ਸਕਦੇ ਨਾਲ ਤਾਜ਼ਾ ਹੀ ਆ। ਬਾਕੀ ਆਪ ਵੀ ਵੈੜ ਸੋਹਣੀ ਆ, ਸੋਹਣੇ ਰੰਗ ਰੂਪ ਦੀ ਆ। ਬਾਕੀ ਸਵੇਰੋਂ ਸਵੇਰ ਦਾ ਟਾਈਮ ਆ ਤੇ ਮੌਸਮ ਵੀ ਠੰਡਾ ਆ ਤੇ ਉਹਦੇ ਕਰਕੇ ਨਵਾਈਆਂ ਨੁਵਾਈਆਂ ਨਹੀਂ ਆ। ਬਾਕੀ ਥੱਲਿਓਂ ਚੰਗੀ ਬਣੀ ਆ, ਧੁੰਦ ਧੁੰਦ ਕਾਫੀ ਪਈ ਆ। ਥਣ ਵੀ ਚੰਗਾ ਦੂਰ ਦੂਰ ਲੱਗਾ ਆ ਤੇ ਪ੍ਰੋਪਰ ਹੱਥ 'ਚ ਆਉਣ ਵਾਲਾ ਥਣ ਆ ਜਿਹੜਾ।
ਬੜੀ ਚਵਾਈ ਵਧੀਆ ਜੀ ਹਰਪ੍ਰੀਤ ਜੀ, ਐਡੀ ਐਡੀ ਮੋਟੀ ਧਾਰ ਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ। ਤੇ ਕਿੰਨਾ ਫਿਰ
ਮੁੱਲ ਜੀ?
ਹਾਂਜੀ।
ਮੁੱਲ 37,000 ਚ ਮਾਨਤਾਨ ਕਰ ਦਾਂਗੇ।
ਅੱਛਾ, 37,000 ਚੋਂ ਕਰ ਦੋਗੇ ਮਾਨਤਾਨ?
37,000 ਚ ਮਾਨਤਾਨ।
ਬਾਕੀ ਕੋਈ ਫੋਨ ਲਾਊਗਾ ਤੇ ਮੌਕੇ ਤੇ ਹੋ ਜਾਊਗਾ ਹਨਾ।
ਹਾਂਜੀ ਹਾਂਜੀ ਵੀਰ ਜੀ, ਕੋਈ ਗੱਲ ਨਹੀਂ।
ਤੇ ਹੁਣ ਆਹ ਦੂਸਰੇ ਨੰਬਰ ਤੇ ਆ ਜਿਹੜੀ,
ਦੂਸਰੇ ਨੰਬਰ ਇਹ ਦੂਸਰਾ ਸੂਆ ਸੂਈ ਹੈ ਵੈੜ।
ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਸੂਈ ਨੂੰ ਵੀਰ ਜੀ ਅੱਜ ਕੋਈ 20-25 ਦਿਨ ਹੋ ਗਏ ਨੇ। ਉਹ ਬੱਚਾ ਜੀ।
ਮਹੀਨੇ ਦੇ ਲਾਗੇ ਬੰਨੇ ਜਿਹੜਾ ਹੋ ਗਿਆ ਵਾ।
ਹਾਂਜੀ
ਆਹ ਬੱਚਾ ਜੀ। ਤੇ ਇਹ ਤੋਂ ਅਗਲੀ ਦਾ ਬੱਚਾ ਆ ਜੇ, ਜਿਹੜੀ ਇਹ ਤੋਂ ਬਾਅਦ ਵਿਖਾਉਣੀ ਉਹਦਾ ਬੱਚਾ ਆ ਜੇ, ਤੇ ਜਿਹੜੀ ਹੁਣ ਵਿਖਾਉਣ ਲੱਗੇ ਉਹਦਾ ਬੱਚਾ ਆ ਜੇ।
ਹਾਂਜੀ,
ਆਪਣੀ ਸਮਝ ਨਾਲ ਲਾ ਲੈ ਕਿੰਨੇ ਕੁ ਦਿਨਾਂ ਦਾ ਆ। ਆਹ ਦੇਖ ਸਕਦੇ ਚੰਗੀ ਤਰ੍ਹਾਂ।
ਤੇ ਦੁੱਧ ਕਿੰਨਾ ਜਿਹਦੇ ਕੋਲ ਤਿਆਰ?
ਇਹ ਵੀਰ ਜੀ ਰਾਤੀ ਆਈ ਆ, ਰਾਤੀ ਚੋ ਕੇ ਲਿਆਂਦੀ ਆ ਤੇ ਨਾ ਚਲਾ।
ਅੱਛਾ।
ਇਹਦੇ ਥੱਲੇ ਆਇਆ ਮੌਕਾ 7-8 ਕਿਲੋ ਦੁੱਧ।
ਅੱਛਾ।
ਹੁਣ ਆਪਾਂ ਐਵੇਂ ਕਹਿ ਦਈਏ ਕਿਸੇ ਵੀਰ ਨੂੰ ਕਿ ਅਸੀਂ ਇਹਦੇ ਥੱਲੇ 12 ਕਿਲੋ ਚੋਣ ਡਏ ਆ, ਜਿਹੜੀ ਗਲਤ ਗੱਲ ਨਹੀਂ ਕਰਨੀ, ਕਿਉਂ ਰਾਤੀ ਚੋ ਕੇ ਆਈ ਆ ਤੇ ਦੁੱਧ ਉਹ ਵਾਧੂਗੀ ਬੱਚੀ।
ਹਾਂਜੀ ਹਾਂਜੀ। ਇਹ ਮਤਲਬ ਤੁਸੀਂ ਘਰੇ ਨਹੀਂ ਚਵਾਈ ਕੀਤੀ ਕਿਸੇ ਦੀ?
ਨਹੀਂ, ਉਹਨਾਂ ਦੇ ਘਰੇ ਕਰਕੇ ਲਿਆਏ।
ਉਹਨਾਂ ਦੇ ਘਰੇ ਕੀਤੀ ਬਸ।
ਹਾਂਜੀ ਹਾਂਜੀ, ਉਹਨਾਂ ਦੇ ਘਰੋਂ ਕਰਕੇ ਲਿਆਏ ਨੇ।
ਠੀਕ ਹੈ। ਤੇ ਹੁਣ ਪੱਕਾ ਦੁੱਧ ਕਿੰਨਾ ਹੈ?
ਇਹ ਮੌਕਾ 7-8 ਕਿਲੋ।
ਠੀਕ ਹੈ ਜੀ।
ਹਾਂਜੀ।
ਤੋਰੋ ਫਿਰ ਇੱਕ ਵਾਰੀ ਇਹਨਾਂ ਨੂੰ। ਆਜੋ ਲੈ ਆਓ ਜੀ। ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਵਾ, ਦੂਰ ਦੂਰ ਜਿਹੜਾ ਥਣ ਇਹਦਾ ਵੀ।
ਬਾਕੀ ਚੋਣ ਬਹੁਤ ਹਰਪ੍ਰੀਤ ਜੀ, ਬਹੁਤ ਸਾਫ ਸੁਥਰੀ ਹੈ ਚੋਣ।
ਹਾਂ, ਦੇਖ ਸਕਦੇ ਥਣ ਇਹਦੇ ਵੀ ਲਾਗੇ ਤੋਂ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਹਰਪ੍ਰੀਤ ਜੀ 24,000 ਚ ਮਾਨਤਾਨ ਕਰ ਦਾਂਗੇ, 24 ਚ ਮਾਨਤਾਨ ਕਰ ਦਾਂਗੇ।
ਅੱਛਾ, 24 ਚੋਂ ਕਰ ਦੋਗੇ ਮਾਨਤਾ। ਠੀਕ ਹੈ ਜੀ।
ਕੋਈ ਭੂਰ ਨਹੀਂ ਛੱਟਾ ਕਿਸੇ ਗਾਂ ਥੱਲੇ, ਕੋਈ ਥਣ ਚ ਵਾਧ ਘੱਟ ਨਹੀਂ, ਸਾਫ ਸੁਥਰੀਆਂ।
ਠੀਕ ਹੈ। ਠੀਕ ਹੈ।
ਹਾਂਜੀ
ਤੇ ਹੁਣ ਆ ਜਿਹੜੀ ਗਾਂ ਜੇ, ਇਹ ਲੰਡੀ ਆ, ਪੂਛ ਏਡੀ ਕੀ ਜੇ ਇਹਦੀ?
ਹਾਂਜੀ। ਇਹ ਜਮਾਂਦਰੂ ਜਿਹੜੀ ਹੈ ਨਾ, ਜਮਾਂਦਰੂ ਆਂਦੇ ਵੀ ਏਡੀ ਪੂਛ ਸੀ ਇਹਦੀ।
ਅੱਛਾ, ਆਹ ਦੇਖ ਸਕਦੇ, ਬਿਲਕੁਲ ਏਡੀ ਕੀ ਪੂਛ ਹੀ ਆ ਇਹਦੀ।
ਹਾਂਜੀ, ਇਹ ਤੀਸਰਾ ਸੂਆ ਸੂਈ ਜੇ
ਕਿੰਨਵਾਂ ਸੂਆ ਆ?
ਤੇ ਹਰ ਤੀਸਰਾ ਸੂਆ ਸੂਈ ਆ ਹਰਪ੍ਰੀਤ ਜੀ।
ਅੱਛਾ,
ਉਹ ਬੱਚਾ ਜੀ, ਇਹਨੂੰ ਸੂਈ ਨੂੰ ਅੱਜ 6 ਦਿਨ ਹੋ ਗਏ ਜੇ। ਇਹ ਮੌਕਾ 17 ਤੋਂ 18 ਕਿਲੋ ਦੁੱਧ ਤੇ ਚੱਲਣ ਦੇ।
ਤਿਆਰ ਜਿਹੜਾ।
ਹਾਂਜੀ, ਤਿਆਰ ਜਿਹੜਾ ਹੈ। ਕੋਈ ਵੀਰ ਆਵੇ ਆਪਣਾ ਦੋ ਟਾਈਮ ਚਵਾਈ ਕਰੇ, ਤਿੰਨ ਕਰਕੇ ਫੇਰ ਖੜੇ, ਅਗਲੇ ਨੇ ਪੈਸੇ ਦੇਣੇ ਵੀਰ ਜੀ।
ਅੱਛਾ, ਠੀਕ ਹੈ।
ਹਾਂਜੀ ਹਾਂਜੀ। ਐਡੀ ਐਡੀ ਮੋਟੀ ਧਾਰ ਹੈ, ਚੋਣ ਚਾਣ ਬਹੁਤ ਸਾਫ ਸੁਥਰੀ ਹੈ ਜੀ।
ਤੇ ਕਿੰਨਾ ਦੁੱਧ ਕਰੀ ਜਾਊਗੀ?
ਇਹ ਦੁੱਧ ਉਹ ਵੀਰ ਜਿਹੜੇ ਬੋਲਦੇ ਸੀ, ਉਹ ਆਂਦੇ ਵੀ ਸਾਡੇ ਘਰ ਇਹਨੇ ਜਿਹੜਾ 23 ਤੋਂ 24 ਕਿਲੋ ਦੁੱਧ ਭਰਿਆ।
ਤੋਰੋ ਫਿਰ ਇੱਕ ਵਾਰੀ ਇਹਨੂੰ।
ਹਾਂਜੀ।
ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ ਹੈ। ਹਵਾਨਾ ਵੀ ਦੇਖ ਸਕਦੇ ਇੱਕ ਵਾਰੀ ਇਹਦਾ, ਹੈਗੀ ਵੀ ਕ੍ਰੋਸ 'ਚ ਆ। ਬਾਕੀ ਕੱਦ ਕਾਠ ਪੱਖੋਂ ਚੰਗੀ ਜਵਾਨ ਆ। ਇਹ ਆ ਵੀ ਚਲੋ ਜਿਹੜੇ ਵੀਰ ਨੇ ਦੁੱਧ ਚੋਣ ਨੂੰ ਖੜਨੀ ਆ, ਉਹਦੇ ਲਈ ਚੰਗੀ ਆ।
ਤੇ ਆਹ ਦੇਖ ਸਕਦੇ, ਬਾਕੀ ਗਾਂ ਨੂੰ ਵੀ ਹਵਾਨਾ ਚੰਗਾ ਬਣਿਆ ਵਾ ਤੇ ਮਿਲਕ ਵੇਨ ਵੀ ਚੰਗੀ ਲੱਗੀ ਹੈ। ਤੇ ਇਹਦਾ ਫਿਰ ਮੁੱਲ?
ਇਹਦਾ ਹਰਪ੍ਰੀਤ ਜੀ 46,000 ਚ ਮਾਨਤਾਨ ਕਰ ਦਾਂਗੇ।
ਅੱਛਾ, 46 ਚ ਮਾਨਤਾਨ ਕਰ ਦੋਗੇ।
ਹਾਂਜੀ।
ਠੀਕ ਹੈ ਜੀ। ਹੁਣ ਮੌਕੇ ਤੇ ਕਿੰਨਾ ਦੁੱਧ ਚਵਾ ਦੋਗੇ ਇਹਦੇ ਕੋਲੋਂ?
ਇਹ ਮੌਕਾ 17 ਤੋਂ 18 ਕਿਲੋ।
ਠੀਕ ਹੈ ਜੀ।
ਹਾਂਜੀ।
ਹੁਣ ਆਹ ਦੋਵੇਂ ਗੱਭਣਾਂ ਜੇ?
ਅੱਗੇ ਗੱਭਣਾਂ ਜੀ।
ਆਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਦੁੱਧ ਵੀਰ ਜੀ ਨਾਲ 12 ਤੋਂ 13 ਕਿਲੋ ਭਰਦੀ ਜੇ। ਅਜੇ 10 ਦਿਨ ਰਹਿੰਦੇ ਜੇ ਸੂਣ ਦੇ ਵਿੱਚ।
ਹਾਂਜੀ। ਤੇ ਸੂਆ ਕਿੰਨਾ ਸੂਣਾ ਜਿਹਨੇ?
ਸੂਆ ਇਹਨੇ ਐਤਕੀ ਤੀਸਰਾ ਸੂਣਾ ਜੀ।
ਤੋਰੋ ਫਿਰ ਇੱਕ ਵਾਰੀ ਇਹਨੂੰ। ਥਣ ਇਹਦੇ ਵੀ
ਥਣ ਥੁਣ ਚੰਗਾ, ਠੰਡੀ ਧੀਰੀ ਹੈ ਬਹੁਤ ਜ਼ਿਆਦੀ। ਥਣਾਂ ਦੀ ਆਪਣੀ ਫੁੱਲ ਗਰੰਟੀ ਹੋਏਗੀ, ਕੋਈ ਵੀਰ ਖੜਦਾ।
ਠੀਕ ਹੈਗੀ ਜਿਹੜੀ ਜਰਸੀ ਕ੍ਰੋਸ 'ਚ ਆ। ਤੇ ਇਹਦਾ ਫਿਰ ਮੁੱਲ?
25,000 ਚ ਮਾਨਤਾਨ ਕਰਾਂਗੇ ਜੀ।
ਅੱਛਾ, ਇਹਦਾ 25 ਚੋਂ ਕਰ ਦੇਣਾ ਮਾਨਤਾਨ।
ਹਾਂਜੀ।
ਠੀਕ ਹੈ ਜੀ।
ਰੇਟ ਜਾਇਜ਼ ਆ ਬਿਲਕੁਲ, ਤੇ ਤਾਂ ਹੀ ਮਾਲ ਪਿਛਲੀ ਵਾਰ ਮਿੰਟੋ ਮਿੰਟੀ ਤਾਈਓ ਵਿਕ ਗਿਆ।
ਠੀਕ ਹੈ। ਤੇ ਅੱਜ ਵੀ ਮਿੰਟੋ ਮਿੰਟ ਹੀ ਵੇਚ ਦੇਣਾ ਹੈ।
ਅੱਜ ਵੀ ਇਹਨੇ ਅੱਧੇ ਘੰਟੇ 'ਚ ਮਾਲ ਵੇਚ ਦੇਣਾ ਜੀ।
ਠੀਕ ਹੈ। ਤੇ ਹੁਣ ਆ ਚੰਗੇ ਕੱਦ ਕਾਠ ਵਾਲੀ ਗਾਂ ਵਾ ਇੱਕ, ਭਾਰੇ ਪੱਲੇ ਦੀ ਗਾਂ, ਇਹ ਕਿੰਨੇ ਕੁ ਦੁੱਧ ਵਾਲੀ ਜੀ?
ਹਾਂਜੀ ਹਾਂਜੀ। ਇਹ ਵੀਰ ਜੀ 25 ਤੋਂ 26 ਕਿਲੋ ਭਰਦੀ ਰਹੀ ਮਾਲਕਾਂ ਦੇ ਘਰ।
ਅੱਛਾ।
ਹਾਂਜੀ, ਤੀਸਰਾ ਸੂਆ ਵੈੜ ਸੂਣਾ।
ਅੱਛਾ, ਤੀਸਰਾ ਸੂਆ ਇਹਨੇ ਸੂਣਾ ਆ।
ਹਾਂਜੀ।
ਕਿੰਨਾ ਕੁ ਲੈ ਜੂ ਟਾਈਮ ਅਜੇ?
ਅਜੇ ਲੈ ਜੂਗੀ, 5-7 ਦਿਨ ਲੈ ਜਾਊਗੀ।
ਠੀਕ, ਤੋਰ ਕੇ ਦਿਖਾ ਦਈਏ ਫਿਰ ਇਹ ਵੀ। ਬਾਕੀ ਚੰਗੇ ਕੱਦ ਕਾਠ 'ਚ ਆ ਤੇ ਚੰਗੀ ਜਵਾਨ ਆ ਗਾਂ ਜਿਹੜੀ। ਅਜੇ ਭਰਨੀ ਆ ਇਹ ਹੋਰ ਥੱਲੇ ਅਜੇ। ਢਿੱਲਾ ਢੁੱਲਾ ਹਵਾਨੇ 'ਚ ਕਾਫੀ ਆ ਤੇ ਸੋਹਣੇ ਰੰਗ ਰੂਪ ਦੀ ਆ।
ਹਾਂਜੀ ਹਾਂਜੀ।
ਇੱਕ ਵਾਰੀ ਤੁਹਾਨੂੰ ਇੱਧਰੋਂ ਵੀ ਚੰਗੀ ਤਰ੍ਹਾਂ ਦਿਖਾ ਦਈਏ। ਆ ਦੇਖ ਸਕਦੇ ਹਵਾਨੇ ਤੇ ਨਾੜਾਂ ਵੀ ਚੰਗੀਆਂ ਵਾ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਹਵਾਨੇ ਦੇ ਪਿੱਛੇ ਵੀ ਨਾੜਾਂ ਚੰਗੀਆਂ ਵਾ। ਇਹ ਆ ਵੀ ਚਲੋ ਜਿਹਨੂੰ ਨੂੰਹ ਵਾਲੀ ਆ ਤੇ ਢਿੱਲਾ ਢੁੱਲਾ ਹਵਾਨੇ 'ਚ ਕਾਫੀ ਆ। ਤੇ ਇਹਦਾ ਫਿਰ ਮੁੱਲ?
ਇਹਦੇ ਤੇ ਹਰਪ੍ਰੀਤ ਜੀ ਬਹੁਤ ਜ਼ਿਆਦਾ ਲੇਵਾ ਭਰ ਜੇਗੀ ਇਹ ਤੇ।
ਹਾਂਜੀ ਹਾਂਜੀ।
ਇਹਦਾ ਮੁੱਲ 70,000 ਚ ਮਾਨਤਾਨ ਕਰਾਂਗੇ।
ਅੱਛਾ, 70,000 ਚ ਮਾਨਤਾਨ ਕਰ ਦੋਗੇ।
ਹਾਂਜੀ ਹਾਂਜੀ।
ਬਾਕੀ ਕੋ ਫੋਨ ਲਾਊਗਾ ਤੇ ਆਪੇ ਸੌਦਾ ਮੌਕੇ ਤੇ ਹੋ ਜਾਊਗਾ।
ਜਿਹੜਾ ਵੀਰ ਫੋਨ। ਹਾਂਜੀ ਹਾਂਜੀ। ਬਾਕੀ ਥਾਣ ਹਵਾਨੇ ਦੀ ਸਾਡੀ ਫੁੱਲ ਗਰੰਟੀ ਹੋਏਗੀ ਜੀ ਦੋਨਾਂ ਗਾਵਾਂ ਦੀ।
ਤੇ ਠੀਕ ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਠੀਕ ਹੈ ਬਾਈ।
ਬਾਕੀ ਇਹ ਆ ਵੀ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਨਾ ਵੇਚ ਚਾਖ ਕੇ ਤੇ
ਹਾਂਜੀ ਹਾਂਜੀ। ਅਗਲਿਆਂ ਨੇ ਪੈਸੇ ਦੇਣੇ ਵੀਰ ਜੀ, ਇੱਥੇ ਤਸੱਲੀ ਕਰਕੇ ਆਪਣਾ ਮਾਲ ਕੱਢਣ।
ਹਾਂਜੀ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਪਸ਼ੂ ਖਰੀਦੋ ਜੀ।
ਹਾਂਜੀ ਹਾਂਜੀ।